ਚੱਲ ਜ਼ਿੰਦਗੀ ਬਾਰੇ ਵੀ ਕੁਝ ਲਿਖ ਦਈਏ, ਜਿਹੜੀ ਨਾਲ ਚੱਲੀ ਮੇਰੇ ਵਰ੍ਹਿਆਂ ਤੋਂ। ਮਾੜੇ ਚੰਗੇ ਹਾਲਾਤਾਂ ਵਿੱਚ ਵੀ ਨਾਲ ਰਹੀ, ਉੱਠ ਚੱਲ ਕਹਿੰਦੀ ਪਿੱਛੋਂ ਹਰਿਆਂ ਤੋਂ। ਚੱਲ ਜ਼ਿੰਦਗੀ ਬਾਰੇ ਵੀ ਕੁਝ ਲਿਖ ਦਈਏ, ਜਿਹੜੀ ਨਾਲ ਚੱਲੀ ਮੇਰੇ ਵਰ੍ਹਿਆਂ ਤੋਂ। ਮਾਰੂਥਲ ਵਿੱਚ ਵਾਂਗ ਵਰੋਲੇ ਨੱਚਦੀ ਵੇਖੀ ਮੈਂ। ਮਾਰੂਥਲ ਵਿੱਚ ਵਾਂਗ ਵਰੋਲੇ ਨੱਚਦੀ ਵੇਖੀ ਮੈਂ। ਪੈੜ ਨਾ ਲੱਭਦੀ ਜਿੱਥੇ ਹਵਾਵਾਂ ਧਰਿਆਂ ਤੋਂ। ਮਾੜੇ ਚੰਗੇ ਹਾਲਾਤਾਂ ਵਿੱਚ ਵੀ ਨਾਲ ਰਹੀ, ਉੱਠ ਚੱਲ ਅੱਗੇ ਕਹਿੰਦੀ ਪਿੱਛੋਂ ਹਰਿਆਂ ਤੋਂ। ਚੱਲ ਜ਼ਿੰਦਗੀ ਬਾਰੇ ਵੀ ਕੁਝ ਲਿਖ ਦਈਏ। ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਕਾਇਮ ਰਹੀ, ਪਈ ਦੋਸਤੀ ਜਿਹੜੀ ਜੱਗ ਦੇ ਤਾਨੇ ਮਰਿਆਂ ਤੋਂ। ਮਾੜੇ ਚੰਗੇ ਹਾਲਾਤਾਂ ਵਿੱਚ ਵੀ ਨਾਲ ਰਹੀ, ਉੱਠ ਚੱਲ ਕਹਿੰਦੀ ਅੱਗੇ ਪਿੱਛੋਂ ਹਰਿਆਂ ਤੋਂ। ਅੱਜ ਜ਼ਿੰਦਗੀ ਬਾਰੇ ਵੀ ਕੁਝ ਲਿਖ ਦਈਏ, ਜਿਹੜੀ ਨਾਲ ਚੱਲੀ ਮੇਰੇ ਵਰ੍ਹਿਆਂ ਤੋਂ। ਜਦ ਜਵਾਨੋਂ ਸੱਚ ਬੋਲਿਆ, ਖਿੜ ਖਿੜ ਹੱਸਦੀ ਰਹੀ। ਡਰ ਕੇ ਕਦਮ ਨਾ ਚੁੱਕੇ, ਤੱਕ ਕੇ ਲੋਕੀਂ ਡਰਿਆਂ ਤੋਂ। ਮਾੜੇ ਚੰਗੇ ਹਾਲਾਤਾਂ ਵਿੱਚ ਵੀ ਮੇਰੇ ਨਾਲ ਰਹੀ, ਉੱਠ ਚੱਲ ਕਹਿੰਦੀ ਅੱਗੇ ਪਿੱਛੋਂ ਹਰਿਆਂ ਤੋਂ। ਅੱਜ ਜ਼ਿੰਦਗੀ ਬਾਰੇ ਵੀ ਕੁਝ ਲਿਖ ਦਈਏ, ਜਿਹੜੀ ਨਾਲ ਚੱਲੀ ਮੇਰੇ ਵਰ੍ਹਿਆਂ ਤੋਂ।
ਲੋਕੀਂ ਲੱਭਦੇ ਜ਼ਿੰਦਗੀ, ਮੈਂ ਮਲਕਾਣੇ ਜ਼ਿੰਦਗੀ ਹਾਂ। ਖੋਜ ਹੋ ਗਈ ਪੂਰੀ ਮਿਹਨਤ ਕਰਿਆਂ ਤੋਂ। ਮਾੜੇ ਚੰਗੇ ਹਾਲਾਤਾਂ ਵਿੱਚ ਵੀ ਨਾਲ ਰਹੀ। ਉੱਠ ਚੱਲ ਕਹਿੰਦੀ ਅੱਗੇ ਪਿੱਛੋਂ ਹਰਿਆਂ ਤੋਂ। ਮਾੜੇ ਚੰਗੇ ਹਾਲਾਤਾਂ ਵਿੱਚ ਵੀ ਨਾਲ ਰਹੀ। ਉੱਠ ਚੱਲ ਅੱਗੇ ਕਹਿੰਦੀ ਪਿੱਛੋਂ ਹਰਿਆਂ ਤੋਂ। ਅੱਜ ਜ਼ਿੰਦਗੀ ਬਾਰੇ ਵੀ ਕੁਝ ਲਿਖ ਦਈਏ, ਜਿਹੜੀ ਨਾਲ ਚੱਲੀ ਮੇਰੇ ਵਰ੍ਹਿਆਂ ਤੋਂ, ਜਿਹੜੀ ਨਾਲ ਚੱਲੀ ਮੇਰੇ ਵਰ੍ਹਿਆਂ ਤੋਂ।